ਸ੍ਰੀ ਹਰਗੋਬਿੰਦਪੁਰ ਸਾਹਿਬ ਗੁਰਦਾਸਪੁਰ ਰੋਡ ਨੇੜੇ ਪੰਨੂ ਰੈਸਟੋਰੈਂਟ ਲਾਈਟਾਂ ਵਾਲੇ ਚੌਂਕ ਦੇਰ ਰਾਤ ਐਕਸੀਡੈਂਟ ਵਿੱਚ ਪਿੰਡ ਵਿਰਸਾਲ ਚੱਕ ਦੇ ਜਸਪਾਲ ਸਿੰਘ ਦੀ ਮੌਤ ਹੋ ਗਈ। ਜਸਪਾਲ ਸਿੰਘ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਸ੍ਰੀ ਹਰਿਗੋਬਿੰਦਪੁਰ ਸਾਹਿਬ ਤੋਂ ਆਪਣੇ ਪਿੰਡ ਵਿਰਸਾਲ ਚੱਕ ਜਾ ਰਿਹਾ ਸੀ। ਜਦੋਂ ਪੰਨੂ ਰੈਸਟੋਰੈਂਟ ਨਜ਼ਦੀਕ ਪਹੁੰਚਿਆ ਤਾਂ ਪਿੱਛੋਂ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਜਸਪਾਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਪਰਿਵਾਰ ਨੇ ਲਾਸ਼ ਸੜਕ ਤੇ ਰੱਖ ਕੇ ਕੀਤਾ ਪ੍ਰਦਰਸ਼ਨ। ਐਸਐਚਓ ਬਿਕਰਮ ਸਿੰਘ ਨੇ ਮੌਕੇ ਤੇ ਪਹੁੰਚ ਕੇ ਪਰਿਵਾਰ ਨੂੰ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਭਰੋਸੇ ਤੋਂ ਬਾਅਦ ਪਰਿਵਾਰ ਨੇ ਰੋਡ ਖਾਲੀ ਕੀਤਾ। ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਬਟਾਲਾ ਪੋਸਟ ਮਾਰਟਮ ਲਈ ਭੇਜ ਦਿੱਤੀ ਹੈ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS ਚੌਵੀ TV ਤੇ ਖਾਸ ਰਿਪੋਰਟ।
ਐਕਸੀਡੈਂਟ ਹੋਇਆ ਤੇ ਪਰਿਵਾਰ ਨੇ ਰੋਡ ਜਾਮ ਕੀਤਾ ਸੀਗਾ, ਕੀ ਸੈਟੀਸਫਾਈ ਹੋਗਾ ਪਰਿਵਾਰ?
ਬਿਲਕੁਲ ਜੀ, ਇਹ ਜਸਪਾਲ ਸਿੰਘ ਵਿਰਸਾਲ ਚੱਕ ਤੋਂ ਸੀਗਾ ਮੁੰਡਾ ਜਿਹਦਾ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ।
ਜੀ।
ਉਹ ਜਦੋਂ ਸਾਨੂੰ ਇਨਫੋਰਮ ਕੀਤਾ, ਟਿੱਪਰ ਇੱਥੋਂ ਭਜਾ ਕੇ ਲੈ ਗਏ ਸੀਗੇ।
ਜੀ।
ਅਸੀਂ ਇਹ ਪਰਿਵਾਰ ਨੂੰ ਸਾਰਿਆਂ ਨੂੰ ਸੈਟੀਸਫਾਈ ਕਰਾਇਆ, ਭਰੋਸਾ ਦਿੱਤਾ, ਆਸ਼ਵਾਸਨ ਦਿੱਤਾ। ਪਰਚਾ ਦਰਜ ਕਰਕੇ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਧੰਨਵਾਦ। ਪਰਿਵਾਰ ਸੈਟੀਸਫਾਈ ਹੈ ਜੀ?
ਬਿਲਕੁਲ ਸੈਟੀਸਫਾਈ।
ਉਹ ਮੇਰੇ ਪੁੱਤ ਦੀ ਬੇਕਦਰੀ ਨਾ ਕਰੋ, ਉਹ ਮੇਰੇ ਪੁੱਤ ਨੂੰ ਲੈ ਜਾਓ।
ਮੇਰੇ ਇੱਕ ਬੰਨੇ ਹੋ ਯਾਰ, ਇੱਕ ਬੰਨੇ ਕਰੋ।
ਉਹ ਘਰ ਲੈ ਚਲੋ, ਘਰ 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 ਲੈ ਕੇ ਜਾਣਾ ਵਾ। ਮੇਰੇ ਪੁੱਤ ਨੂੰ ਘਰ ਲੈ ਕੇ ਜਾਣਾ ਵਾ। ਉਹ ਮੇਰੇ ਪੁੱਤ ਨੂੰ।